ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਹਿਨਾ ਖਾਨ ਜੋ ਕਿ ਇਸ ਵਕਤ ਤੀਸਰੀ ਸਟੇਜ ਦੇ ਬ੍ਰੈਸਟ Cancer ਦੇ ਨਾਲ ਜੂਝ ਰਹੀ ਹੈ ਤੇ ਲਗਾਤਾਰ ਇਸ ਤੋਂ ਪਹਿਲਾਂ ਜੇ ਗੱਲ ਕਰੀਏ, ਹਿਨਾ ਖਾਨ ਨੇ ਕਈ ਪੋਜ਼ਿਟਿਵ ਫੋਟੋਸ, ਵੀਡੀਓ ਸਾਂਝੀਆਂ ਕੀਤੀਆਂ ਨੇ, ਕਈ ਕੈਪਸ਼ਨ ਲਿਖ ਕੇ ਵੀਡੀਓਜ਼ ਜਿਹੜੀਆਂ ਸਾਂਝੀਆਂ ਕੀਤੀਆਂ ਨੇ ਤੇ ਇਸ ਤੋਂ ਪਹਿਲਾਂ ਇੱਕ ਭਾਵੁਕ ਵੀਡੀਓ ਵੀ ਸਾਂਝੀ ਕੀਤੀ ਸੀ ਹਿਨਾ ਖਾਨ ਨੇ ਆਪਣੀ ਮਦਰ ਦੇ ਨਾਲ, ਜਿਹੜੀ ਉਹ ਵੀਡੀਓ ਸਾਂਝੀ ਕੀਤੀ ਸੀ ਤਾਂ ਉਸ ਵੀਡੀਓ ਦੇ ਵਿੱਚ ਹਿਨਾ ਖਾਨ ਆਪਣੇ ਵਾਲ ਖੁਦ ਕੱਟ ਰਹੀ ਹੈ। ਤੇ ਇਸ ਤੋਂ ਪਹਿਲਾਂ ਜੇ ਗੱਲ ਕਰੀਏ, ਹਿਨਾ ਖਾਨ ਨੇ ਖੁਦ ਇੰਸਟਾਗ੍ਰਾਮ ਤੇ ਪੁਸ਼ਟੀ ਕੀਤੀ ਸੀ ਕਿ ਉਹਨਾਂ ਨੂੰ ਤੀਸਰੀ ਸਟੇਜ ਦਾ ਬ੍ਰੈਸਟ Cancer ਹੈ ਤੇ ਉਸ ਤੋਂ ਬਾਅਦ ਲਗਾਤਾਰ ਹਿਨਾ ਖਾਨ ਆਪਣਾ ਇਲਾਜ ਕਰਵਾ ਰਹੀ ਹੈ। ਪਰ ਜੇਕਰ ਗੱਲ ਕਰੀਏ ਕਿ ਇਨਸਾਨ ਨੂੰ ਜ਼ਿੰਦਗੀ ਸਿਰਫ ਇੱਕ ਵਾਰ ਮਿਲਦੀ ਹੈ ਤੇ ਉਸ ਤੋਂ ਬਾਅਦ ਇਨਸਾਨ ਨੇ ਜ਼ਿੰਦਗੀ ਦੇ ਵਿੱਚ ਕੀ ਕੁਝ ਕਰਨਾ ਹੁੰਦਾ ਉਹ ਇਨਸਾਨ ਤੇ ਡਿਪੈਂਡ ਕਰਦਾ ਹੁੰਦਾ ਹੈ। ਹਿਨਾ ਖਾਨ ਤੀਸਰੀ ਸਟੇਜ ਦੇ Cancer ਦੇ ਨਾਲ ਜੂਝਦੀ ਹੋਈ ਵੀ ਇਸ ਵਕਤ ਇੰਨੀ ਜ਼ਿਆਦਾ ਪੋਜ਼ਿਟਿਵ ਹੈ ਤੇ ਇੱਕ ਵੀਡੀਓ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਸ਼ੇਅਰ ਕੀਤੀ ਹੈ। ਉਸ ਵੀਡੀਓ ਦੇ ਵਿੱਚ ਉਹ Gym ਦੇ ਵਿੱਚ ਪ੍ਰੈਕਟਿਸ ਕਰਦੇ ਨਜ਼ਰ ਆ ਰਹੇ ਨੇ, Workout ਕਰਦੇ ਨਜ਼ਰ ਆ ਰਹੇ ਨੇ, ਤਾਂ ਇੱਕ ਪੋਜ਼ਿਟਿਵ ਜਿਹੜਾ ਕੈਪਸ਼ਨ ਹਿਨਾ ਖਾਨ ਵੱਲੋਂ ਲਿਖਿਆ ਗਿਆ ਹੈ, ਸੋ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪਰ ਉਹਨਾਂ ਦੀ ਹਿੰਮਤ ਦੀ ਦਾਦ ਦਿੰਦੇ, ਉਹਨਾਂ ਦੀ ਹਿੰਮਤ ਨੂੰ ਸਲਾਮ ਕਰਦੇ। ਹਰ ਇੱਕ ਵਿਅਕਤੀ ਕਮੈਂਟਾਂ ਰਾਹੀਂ ਵੀ ਉਹਨਾਂ ਨੂੰ ਪੋਜ਼ਿਟਿਵ ਕਮੈਂਟ ਕਰਦਾ ਪਿਆ, ਉਹਨਾਂ ਦੀ ਹਿੰਮਤ ਦੀ ਦਾਦ ਦੇ ਰਿਹਾ ਕਿ ਹਿਨਾ ਖਾਨ ਜਲਦ ਹੀ ਦਰੁਸਤ ਹੋ ਜਾਵੇਗੀ, ਜਲਦ ਠੀਕ ਹੋ ਜਾਵੇਗੀ। ਪਰ ਇਸ ਤੋਂ ਪਹਿਲਾਂ ਹਿਨਾ ਖਾਨ ਨੇ ਉਸ ਵੀਡੀਓ ਦੇ ਵਿੱਚ ਕੀ ਲਿਖਿਆ ਹੈ ਤੇ ਉਸ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਹ ਪੜ੍ਹ ਕੇ ਸੁਣਾਉਂਦੇ ਕਿ ਹਿਨਾ ਖਾਨ ਨੇ ਉਸ ਕੈਪਸ਼ਨ ਦੇ ਵਿੱਚ ਕੀ ਲਿਖਿਆ ਹੈ। ਹਿਨਾ ਖਾਨ ਨੇ ਲਿਖਿਆ ਹੈ ਕਿ ਕੀ ਇਹ ਇਸ ਨੂੰ ਜਿੱਤਣ ਲਈ ਇੱਕ ਵਾਰ ਇੱਕ ਕਦਮ ਉਹ ਕਰਨਾ ਜੋ ਮੈਂ ਆਪਣੇ ਨਾਲ ਵਾਅਦਾ ਕੀਤਾ ਸੀ। ਹਾਂ, ਜਿਵੇਂ ਮੈਂ ਕਿਹਾ ਸੀ ਕਿ ਤੁਸੀਂ ਚੰਗੇ ਦਿਨ ਲੱਭ ਸਕਦੇ ਹੋ ਅਤੇ ਇਸ ਦਾ ਵੱਧ ਤੋਂ ਵੱਧ ਲਾਭ ਉਠਾ ਸਕਦੇ ਹੋ, ਭਾਵੇਂ ਉਹ ਥੋੜ੍ਹੇ ਹੋਣ। ਇਸ ਯਾਤਰਾ ਲਈ ਉਸ ਨੂੰ ਯਾਦ ਕੀਤਾ ਜਾਣਾ ਚਾਹੀਦਾ ਜਿਸ ਲਈ ਮੈਂ ਇਸ ਨੂੰ ਬੰਦ ਕਰ ਦਿੱਤਾ ਸੀ, ਦੂਜੇ ਤਰੀਕੇ ਨਾਲ ਨਹੀਂ। ਮੈਨੂੰ ਇਹ ਤਾਕਤ ਦੇਣ ਲਈ ਅੱਲਾ ਦਾ ਧੰਨਵਾਦ। ਮੈਂ ਤੁਹਾਡੇ ਲਗਾਤਾਰ ਸਮਰਥਨ ਅਤੇ ਇਲਾਜ ਲਈ ਪ੍ਰਾਰਥਨਾ ਕਰਦੀ ਹਾਂ। ਹਰ ਉਸ ਵਿਅਕਤੀ ਲਈ ਪੂਰੇ ਸਤਿਕਾਰ ਨਾਲ ਜੋ ਘੱਟ ਜਾਂ ਵੱਧ ਸਮਾਨ ਲੜਾਈਆਂ ਦੇ ਨਾਲ ਲੜ ਰਿਹਾ ਹੈ। ਵਿਚਾਰ ਆਪਣੇ ਆਪ ਨੂੰ ਜਾਣਨਾ, ਆਪਣਾ ਰਸਤਾ ਲੱਭਣਾ ਅਤੇ ਆਪਣੇ ਸਰੀਰ ਨੂੰ ਸੁਣਨਾ ਹੈ। ਸੋ ਹਿਨਾ ਖਾਨ ਨੇ ਇਹ ਇੱਕ ਵੀਡੀਓ ਜਿਹੜੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਿਨਾ ਖਾਨ Gym ਦੇ ਵਿੱਚ Workout ਕਰਦੀ ਨਜ਼ਰ ਆ ਰਹੀ ਹੈ। ਐਡੀ ਵੱਡੀ ਬਿਮਾਰੀ ਨਾਲ ਜੂਝਦੇ ਹੋਏ ਵੀ ਹਿਨਾ ਖਾਨ ਇੰਨੀ ਪੋਜ਼ਿਟਿਵ ਹੈ। ਸੋ ਕਮੈਂਟ ਵੀ ਕਾਫੀ ਜਿਹੜੇ ਪੋਜ਼ਿਟਿਵ ਨਜ਼ਰ ਆ ਰਹੇ ਨੇ ਤੇ ਅਸੀਂ ਵੀ ਇਹੀ ਅਰਦਾਸ ਕਰਾਂਗੇ ਕਿ ਹਿਨਾ ਖਾਨ ਜਲਦ ਤੋਂ ਜਲਦ ਠੀਕ ਹੋ ਕੇ ਇੱਕ ਵਾਰ ਫਿਰ ਫਿਲਮ industry ਦੇ ਵਿੱਚ ਕਦਮ ਰੱਖੇ ਤੇ ਆਪਣੇ ਪਰਿਵਾਰ ਦੇ ਨਾਲ ਦੁਬਾਰਾ ਤੋਂ ਇੱਕ ਵਾਰ ਫਿਰ ਆਪਣੇ ਪਰਿਵਾਰ ਦੇ ਵਿੱਚ ਜਾਵੇ। ਸੋ ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।